ਗੁਰਦਾਸਪੁਰ ਦੇ ਨਜ਼ਦੀਕ ਕਾਨੂਵਾਲਾ ਬਾਈਪਾਸ ਤੇ ਦੋ ਗੁੱਟਾਂ ਦੇ ਵਿਚਕਾਰ ਫਾਇਰਿੰਗ ਹੋਈ ਹੈ, ਜਿਸ ਦੇ ਚੱਲਦੇ ਗੈਂਗਸਟਰ ਹਰਪ੍ਰੀਤ Singh ਸੂਬੇਦਾਰ ਸਮੇਤ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਇਸ ਵਾਰਦਾਤ ਦੇ ਵਿੱਚ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਆਪਾਂ ਉੱਥੇ ਪਤਾ ਲੱਗਾ, ਮੈਂ ਮਿਲਣ ਗਿਆ ਹੈ ਤੇ ਬਾਅਦ ਚ ਮੁੜ ਕੇ ਕਿਤੇ ਆਪਾਂ ਪਿੰਡ ਜਾਣਾ। ਮੈਂ ਚਲੋ ਨਾਲੇ ਤੁਹਾਨੂੰ ਪਿੰਡ ਛੱਡ ਦੇਣਾ। ਇੱਕ ਨਾਲੇ ਹੈਪੀ ਨੇ ਮੈਨੂੰ ਸੱਦਿਆ ਸੀ ਆਪਣੇ ਘਰ ਤੇ ਹੈਪੀ ਮੋਟੇ ਨੇ। ਆਪਾਂ ਉਹਦੇ ਪੁੱਲ ਥੱਲੇ ਪਹੁੰਚੇ ਆਈ, ਕਹਿੰਦਾ ਚੱਲ ਆਪਾਂ ਹੋਟਲ 'ਚ ਪਏ ਨੇ, ਆਪਾਂ ਕਿਸੇ ਘਰ ਕਿਉਂ ਜਾਣਾ ਵਾ। ਮੈਂ ਕਿਹਾ ਨਹੀਂ, ਚੱਲ ਚੱਲਦੇ ਹਾਂ। ਹਲੇ ਆਪਾਂ ਪਹੁੰਚੇ, ਉਹ ਸਾਈਡਾਂ ਤੇ ਲੱਗੇ ਦੇ ਸੀ ਪੰਜ ਜਣੇ ਪੁੱਲ ਦੇ ਸਾਈਡਾਂ ਕੋਲੋਂ। ਪਹਿਲੇ ਹੀ ਸੂਹ ਸਾਡੀ ਸਾਰੀ ਪਈ ਆ, ਗੱਡੀ 'ਚ ਆਉਣ ਡੇ ਕਚਹਿਰੀ, ਮੈਂ ਕੋਈ ਮਗਰ ਲੱਗਾ ਹੋਊਗਾ। ਤੇ ਨਾਲ ਹੀ ਇੱਕ ਟਾਈ ਟਵੰਟੀ ਨੇ ਲਿਆ ਕੇ ਪੂਰੀ ਬੰਪਰ ਦਾ ਬੰਪਰ ਲਾ ਕੇ ਗੱਡੀ ਉਹਨਾਂ ਨਾਲ ਹੀ ਅੰਨੇ ਵਾ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ। ਤੇ ਉਹਨਾਂ ਦਾ ਮੇਨ ਟਾਰਗੇਟ ਸੂਬੇਦਾਰ ਸੀ ਤੇ ਬਾਕੀ ਨਾਲ ਹੀ ਗੋਲੀਆਂ ਜਿਹੜੇ ਦੌੜੇ ਆ, ਜਿਹੜੇ ਨਾਲ ਦਿਆਂ ਨੇ ਬਾਕੀਆਂ ਤੇ ਗੋਲੀਆਂ ਮਾਰਤੀ। ਤੇ ਮੈਂ ਪੂਰਾ ਥੱਲੇ ਬਹਿ ਗਿਆ ਬੋ- ਪੂਰੀ ਸੀਟ ਦੇ ਵਿੱਚ। ਇੱਕ ਬੁੜਾ ਮੇਰੇ ਗੋਲੀ ਮਾਰਨ ਲੱਗਾ, ਸੁੱਖ ਕਹਿੰਦਾ ਇਹਨੂੰ ਗੋਲੀ ਨਾ ਮਾਰੀ, ਇਹਨੂੰ ਜਾਣ ਦੇ। ਇਹ ਗੱਲਬਾਤ ਹੋਈ ਹੈ ਤੇ ਪ੍ਰਿੰਸ ਦੋ
ਕਿੰਨੇ ਜਣੇ ਗੋਲੀ ਲੱਗੀ ਪੁੱਤ?
ਦੋ ਮੁੰਡੇ ਮਰ ਗਏ ਆ, ਇੱਕ ਅੰਮ੍ਰਿਤਸਰ ਰੈਫਰ ਕਰਤਾ।
ਕਿੰਨੇ ਜਣੇ ਤੁਸੀਂ? ਪੰਜ ਜਣੇ?
ਪੰਜ ਨੇ, ਇੱਕ ਪ੍ਰਿੰਸ ਚੋਰਾਂ ਵਾਲਾ ਵਾ, ਉਹ ਨਹੀਂ ਲੱਭਣ ਡਿਆ ਮੈਨੂੰ।
ਬਾਕੀ ਕਿੱਥੇ ਨੇ?
ਪੰਜ ਨੇ।
ਤੇ ਬੇਟਾ, ਜਿਹੜਾ ਮਰਿਆ ਉਹਦਾ ਨਾਂ ਕੀ ਮੁੰਡੇ ਦਾ?
ਸੂਬੇਦਾਰ ਹਰਪ੍ਰੀਤ ਹੀ ਮੇਰਾ ਯਾਰ ਹੀ, ਉਹ ਵੀ ਹੈਪੀ ਡੱਗ, ਉਹ ਵੀ ਮੇਰਾ ਯਾਰ ਹੀ, ਤੇ ਸੰਗਲਪੁਰੇ ਰੋਡ ਤੋਂ ਜੱਟ ਹੀ ਮੁੰਡਾ।
ਤੇ ਜਿਹਨਾਂ ਮਾਰੀਆਂ ਕੌਣ ਸੀ?
ਉਹ ਹੈਰੀ ਮਜੀਠੇ ਹੀ ਤੇ ਸੁੱਖ ਹੋਣੇ।
ਸੁੱਖ ਕਿੱਥੋਂ ਦੇ ਨੇ?
ਭਖਾਰੀਵਾਲ ਦਾ।
ਕਿੰਨੇ ਜਣੇ ਬੇਟਾ?
ਉਹ ਪੰਜ ਜਿਹੜੇ।
ਜਣੇ ਸਾਡੇ ਕੋਲ ਤਿੰਨ ਆਦਮੀ ਆਏ ਸੀ, ਜਿਨ੍ਹਾਂ ਚੋਂ ਦੋ ਜਿਹੜੇ ਸੀ ਉਹ ਬ੍ਰੌਡ ਡੈੱਡ ਆਏ ਨੇ। ਇੱਕ ਹੈਪੀ ਨਾਂ ਦਾ ਜਿਹੜਾ ਮੁੰਡਾ ਹੈਗਾ, ਇਹ ਸੀਰੀਅਸ ਹਾਲਤ ਵਿੱਚ ਆਇਆ। ਇਹਦੀ ਬੱਖੀ ਦੇ ਵਿੱਚ ਗੋਲੀ ਲੱਗੀ ਹੈ, ਲਿਵਰ ਵਗੈਰਾ ਡੈਮੇਜ ਲੱਗਦਾ ਅੰਦਰੋਂ। ਅਸੀਂ ਫਸਟ ਏਡ ਦੇ ਕੇ ਇਹਨੂੰ ਅੰਮ੍ਰਿਤਸਰ ਜਿਹੜਾ ਉਹ ਭੇਜ ਰਹੇ ਹਾਂ।
ਕੀ ਵਜ੍ਹਾ ਹੋਈ ਸਰ, ਪਤਾ ਨਹੀਂ ਕਿੱਦਾਂ?
ਪਤਾ ਨਹੀਂ, ਕੋਈ ਲੜਾਈ ਝਗੜਾ, ਕੋਈ ਕੋਈ ਕਹਿੰਦੇ ਬਲ ਗੋਲੀ ਗਾਲੀ ਚੱਲੀ ਕੋਈ ਰਸਤੇ ਤੇ। ਜੋ ਇਹਨਾਂ ਨੇ ਜੋ ਹਾਂ ਤਿੰਨ ਬੰਦੇ, ਦੋ ਮਰ ਗਏ, ਜਿਨ੍ਹਾਂ ਚੋਂ ਇੱਕ ਜਿਹੜਾ ਉਹ ਉਹ ਵੀ ਸੀਰੀਅਸ ਹੈ।
ਦੋ ਮਰ ਗਏ।
ਉਹ ਅਸੀਂ ਦੇ ਕੇ ਉਹਦਾ ਸਰੀਰ ਸੀਲ ਕਰਕੇ ਡਾਕਟਰ ਸਰਜਨ ਨੂੰ ਦਿਖਾ ਕੇ ਹੁਣ ਅਸੀਂ ਉਹਨੂੰ ਰੈਫਰ ਕਰ
ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਅਮ, ਔਜਲਾ ਪੁਲ ਦੇ ਥੱਲੇ ਜਿਹੜਾ ਵਾ ਕੁਝ ਵਿਅਕਤੀਆਂ ਨੇ ਜਿਹੜੀਆਂ ਗੋਲੀਆਂ ਮਾਰੀਆਂ ਨੇ ਗੋਲੀਆਂ ਮਾਰੀਆਂ ਨੇ ਤੇ ਇੱਥੇ ਆਣ ਕੇ ਹਸਪਤਾਲ ਪਤਾ ਲੱਗਾ ਵੀ ਦੋ ਦੀ ਡੈਥ ਹੋ ਗਈ ਹੈ।
ਅੱਛਾ ਜੀ।
ਅਹ ਹੈਪੀ ਨਾਂ ਦਾ ਇੱਕ ਉਹ ਫੱਟੜ ਹੋਇਆ, ਉਹਨੂੰ ਅੰਮ੍ਰਿਤਸਰ ਲੈ ਗਏ।
ਕਿੰਨੇ ਬੰਦੇ ਟੋਟਲ ਸੀ ਜੀ?
ਜਿਹਨਾਂ ਨੇ ਲੱਗੀਆਂ ਜਿਹਨਾਂ ਨੇ ਇਹ ਤਿੰਨ ਸੀਗੇ। ਇੱਕ ਸੂਬੇਦਾਰ ਆ ਸਨ of Sulakhan Singh ਤੇ ਦੂਸਰਾ ਹੈਗਾ
ਅੱਛਾ। ਅੱਛਾ। ਜੱਟ।
ਜੱਟ, ਸੁਖਚੈਨ Singh ਉਰਫ ਜੱਟ।
ਮਰਨ ਵਾਲੇ ਕਹਿੰਦੇ ਗੈਂਗਵਾਰ ਨੇ, ਗੈਂਗਸਟਰ ਨੇ ਪਹਿਲਾਂ।
ਆ ਸ਼ਾਇਦ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.